ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ।
ਪਾ ਕੇ ਜਾਣਾ
ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ।
ਚੋਣ ਵਾਲੀ ਰਹਿੰਦੀ ਹੈ।
ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਹਰਿਆਣੇ ਵਾਲੀ ਟੋਪ ਕਲਾਸ ਝੋਟੀ ਲੈ ਕੇ ਆਏ, ਜੋ ਕਿ ਦੂਜਾ ਸੂਆ ਸੂਈ ਆ, ਤਾਜੀ ਬਿਲਕੁਲ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਕਨਫਰਮ ਕਰ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ
ਛਿਹੱਤਰ ਅੱਠ ਸੌ ਉੱਨੀ ਉਣੰਜਾ ਅੱਠ ਸੌ ਬਿਆਲੀ।
ਛਿਹੱਤਰ ਅੱਠ ਸੌ ਉੱਨੀ ਉਣੰਜਾ ਛਿਹੱਤਰ ਅੱਠ ਸੌ ਉੱਨੀ ਉਣੰਜਾ ਅੱਠ ਸੌ ਬਿਆਲੀ ਵੀਰ ਦਾ ਕੰਟੈਕਟ ਨੰਬਰ ਹੈ।
ਅੱਠ ਸੌ ਬਿਆਲੀ।
ਪਿੰਡ ਦਾ ਵੀਰ ਦਾ ਪਿੰਡ ਧੌਲਾ। ਜਿਹੜੀ ਆਪਾਂ ਸਕਰੀਨ ਤੇ ਝੋਟੀ ਦੇਖੇ ਨੇ, ਕਹਿ ਕੇ ਦਿਨ ਹੋ ਗਏ ਸੂਈ ਨੂੰ ਵੀਰੇ?
ਬਾਈ ਅੱਜ ਤੀਜਾ ਦਿਨ ਹੈ।
ਅੱਜ ਤੀਜਾ ਦਿਨ ਸੂਈ ਨੂੰ। ਮਗਰ ਕੀ ਹੈ?
ਮਗਰ ਕੱਟਾ ਦੇਖ ਤਾਂ।
ਮਗਰ ਕੱਟਾ ਸੂਈ ਨੂੰ, ਮੰਨ ਲਓ ਵੀ ਤੀਜਾ ਦਿਨ ਹੈ ਤਕਰੀਬਨ। ਥਣ ਲੇਵੇ ਦੀ ਬਿਲਕੁਲ ਸਾਫ਼। ਹੁਣ ਬੋਲੇ ਕਿੰਨੇ ਕੁ ਤੋਂ ਸਟਾਰਟ ਹੈਗੀ?
ਲੋਕਾਂ ਵਾਂਗੂ ਨਹੀਂ ਕਹਿੰਦੇ ਬਾਈ ਸੋਲਾਂ ਕਿਲੋ ਸਤਾਰਾਂ ਕਿਲੋ, ਤੇਰਾਂ ਕਿਲੋ ਬੋਲਾ ਕੰਡੇ ਵਾਲਾ।
ਤੇਰਾਂ ਕਿਲੋ ਤਕਰੀਬਨ ਵੀਰ ਕਹਿੰਦਾ ਤੀਜੇ ਦਿਨ ਦੀ ਸੂਈ ਥੱਲੇ ਬਿਲਕੁਲ ਹਾਜ਼ਰ ਹੈ ਬੋਲਾ। ਜੇ ਕਿਸੇ ਵੀਰ ਨਾਲ ਸੌਦਾ ਹੁੰਦਾ ਤਾਂ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾਗਾ। ਥਣ ਲੇਵੇ ਦੀ ਬਿਲਕੁਲ ਸਾਫ਼ ਹੈਗੀ। ਰਿੰਗ ਸਿੰਗ ਮੋਹਰਾ ਦੇ ਕਰੈਕਟਰਾਂ 'ਚ ਆਉਣ ਵਾਲੀ ਝੋਟੀ। ਮੰਨ ਲਓ ਵੀ ਜਾਤ ਕੁਆਲਿਟੀ ਦੇਖ ਲਓ, ਪਿੱਠ ਪੁੜੇ ਦੀ ਬਣਤਰ ਦੇਖ ਲਓ, ਫੁੱਲ ਸਾਈਜ਼ ਦੇ ਵਿੱਚ ਗਾਦਾ ਝੋਟੀ ਦਾ। ਖੋਲ ਕੇ ਵੀਰੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜਿਹੜੀ ਦੂਜੇ ਨੰਬਰ ਤੇ ਹੈ, ਮੰਨ ਲਓ ਵੀ ਸਾਊ ਸੀਲ ਠੰਡੀ ਝੋਟੀ ਬਥੇਰੀ ਹੈ, ਚਾਹੇ ਕੱਚੇ ਧਾਗੇ ਨਾਲ ਬੰਨ੍ਹ ਦੋ, ਕੋਈ ਦਿੱਕਤ ਵਾਲਾ ਕੰਮ ਨਹੀਂ। ਸ਼ਾਮ ਦਾ ਟਾਈਮ ਹੈ ਤਕਰੀਬਨ ਸਾਢੇ ਇੱਕ ਛੇ ਦਾ। ਚਵਾਈ ਵੱਲੋਂ ਝੋਟੀ ਰੋਕੀ ਹੋਈ ਹੈ ਆਪਣੀ, ਬੱਚਾ ਲਾ ਕੇ ਝੋਟੀ ਪਸਮਾਈ ਹੋਈ ਹੈ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਦਾ ਪਿੰਡ ਆਪਾਂ ਦੱਸਤਾ, ਮੋਬਾਈਲ ਨੰਬਰ ਵੀਡੀਓ ਦੇ ਵਿੱਚ ਲਾਤਾ। ਪੂਰੇ ਵੱਡੇ ਕੱਦ ਕਾਠ ਦੇ ਵਿੱਚ ਥਣ ਲੇਵੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਕੜਵਾ ਥਣ ਹੱਥੀ ਚਬਾਈ ਵਾਲਾ ਲੱਗਿਆ। ਰੇਟ ਬਿਲਕੁਲ ਵਾਜਬ ਹੋਊਗਾ ਝੋਟੀ ਦਾ। ਤਕਰੀਬਨ ਵੀਰ ਕਹਿੰਦੇ ਤੇਰਾਂ ਕੁ ਕਿਲੋ ਬੋਲੀ ਤੋਂ ਝੋਟੀ ਨੇ ਸਟਾਰਟਿੰਗ ਕੀਤੀ ਹੈਗੀ। ਪੂਰੇ ਵੱਡੇ ਕੱਦ ਕਾਠ ਦੇ ਵਿੱਚ ਬਹੁਤ ਘੱਟ ਇਦਾਂ ਦੇ ਨਗੀਨੇ ਦੇਖਣ ਨੂੰ ਮਿਲਦੇ ਆ। ਥਣ ਲੇਵੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਥਣ ਨਿਖੜਵਾ। ਧਾਰਾਂ ਵੀਰੇ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਧਾਰਾਂ ਵੀਰ ਕਹਿੰਦਾ ਆਪਾਂ ਵੀਡੀਓ ਦੇ ਵਿੱਚ ਮਰਵਾਵਾਂਗੇ।
ਮਾਰ ਤੇ ਪਾ ਦਿੰਨੇ ਆ ਬਾਈ ਵਿੱਚ।
ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ ਤਾਂ ਆਨਲਾਈਨ ਵੀ ਮੰਗਾ ਸਕਦਾਗਾ। ਜੇ ਕਿਸੇ ਵੀਰ ਨੇ ਖਰੀਦਦਾਰੀ ਘਰੇ ਪਹੁੰਚ ਕੇ ਕਰਨੀ ਆ ਤਾਂ ਦੋ ਟਾਈਮ ਚਵਾ ਚੋ ਕੇ ਵੀ ਲਿਆ ਸਕਦੇ ਨੇ। ਬੱਚਾ ਮੱਝ ਨੂੰ ਆਪਾਂ ਪਹਿਲਾਂ ਲਾਇਆ ਹੋਇਆਗਾ ਪ੍ਰੋਪਰ। ਧਾਰਾਂ ਤੁਹਾਨੂੰ ਆਪਾਂ ਮਾਰ ਕੇ ਦਿਖਾ ਦੇਣਗੇ। ਸੀਲ ਠੰਡੀ ਦਾ ਦੇਖ ਲਓ, ਜਿਵੇਂ ਚੱਕੋ ਬਾਲਟੀ ਬਹਿ ਜਾਓ, ਉਹ ਕੰਮ ਨਹੀਂ ਹੈਗਾ। ਚਵਾਈ ਨਲਕਿਆਂ ਵਾਲੀ, ਲਾਠੀ ਚਾਰਜ ਵਾਲਾ ਚੋਣ ਲੱਗਿਆਗਾ ਝੋਟੀ ਦਾ। ਦੇਖੋ ਮੋਟਾ ਮੋਟਾ ਥਣ ਲੱਗਿਆਗਾ।
ਦੇਖ ਬਾਈ ਇੱਧਰ ਵੀ।
ਮੂਹਰਲਿਆਂ ਚ ਵੀ ਮਾਰਦੇ ਵੀਰੇ।
ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾਤੀਆਂ, ਬੱਚਾ ਲਾ ਕੇ ਦਿਖਾਤਾ, ਤੋਰ ਕੇ ਦਿਖਾਤੀ। ਤੇ ਵੀਰੇ ਬਾਏ ਬਜਾ ਰੇਟ ਕੀ ਹੋਊਗਾ ਝੋਟੀ ਦਾ?
ਬਾਜ ਜਾਂ ਬਾਈ ਲੋਕਾਂ ਵਾਂਗੂ ਨਹੀਂ ਦੋ ਦੋ ਲੱਖ ਮੰਗਦੇ, ਇੱਕ ਲੱਖ ਸੱਠ ਹਜ਼ਾਰ ਰੁਪਿਆ ਖਾਤੇ 'ਚ ਹੀ ਪਵਾਉਣਾ।
ਕੀ ਰੇਟ ਹੋਊਗਾ? ਮੁੱਲ ਵੀਰ ਕਹਿੰਦੇ ਦੋ ਕਰਾ ਲਓ, ਢਾਈ ਕਰਾ ਲਓ, ਉਹਦਾ ਕੋਈ ਫਾਇਦਾ ਨਹੀਂ। ਇੱਕ ਲੱਖ ਤੇ ਸੱਠ ਹਜ਼ਾਰ ਦੀ ਆਪਾਂ ਝੋਟੀ ਦੇ ਦਿਆਂਗੇ। ਜੇ ਕਿਸੇ ਵੀਰ ਦੀ ਸਮਝਦਾਰੀ 'ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਦੇ ਬਟਨ।
ਆਹ ਦੇਖ ਲੈ ਬਾਈ, ਢਾਈ ਕਿਲੋ ਦੀ ਗਾੜੀ ਆ ਮੈਂ ਵੀ, ਚਾਹੇ ਦੇਖ ਲੈ।
ਉਹਦਾ ਮੰਨ ਲਓ ਵੀ ਹਜੇ ਤਾਜ਼ੀ ਸੂਈ ਹੈਗੀ ਝੋਟੀ, ਤੁਹਾਨੂੰ ਆਪ ਨੂੰ ਹੀ ਨਜ਼ਰ ਆਈ ਜਾਂਦੀ ਹੈਗੀ। ਚੰਗਾ ਦੁੱਧ ਪਾਉਣਾ ਜੇ ਕੋਈ ਬੰਦਾ ਚੰਗੀ ਕੇਅਰ ਕਰ ਲੂਗਾ। ਮੋਟਾ ਮੋਟਾ ਚੋਣ, ਸੌ ਸੌ ਗ੍ਰਾਮ ਦੀ ਧਾਰ ਦੇਖੋ, ਮੱਛੀ ਮੋਟਰ ਵਾਲਾ ਚੋਣ ਵੀ ਆਪਾਂ ਇਹਨੂੰ ਕਹਿ ਸਕਦੇ ਆਂਗੇ। ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।